ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕੁਝ ਦਿਨ ਪਹਿਲਾਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ VOTING ਹੋਈਆਂ ਨੇ। ਉਹਨਾਂ ਦੀ ਅੱਜ 17 ਦਸੰਬਰ ਨੂੰ ਇੱਥੇ ਬੇਰਿੰਗ ਕਾਲਜ ਦੇ ਵਿੱਚ ਕਾਊਂਟਿੰਗ ਹੋ ਰਹੀ ਆ। ਇਸ ਮੌਕੇ ਆਲਾ ਅਧਿਕਾਰੀ ਭਾਰੀ ਫੋਰਸ ਬਲ ਨਾਲ ਇੱਥੇ ਪਹੁੰਚੇ ਹਨ। ਇਸ ਮੌਕੇ SSP Batala, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਇੱਥੇ ਬੇਰਿੰਗ ਕਾਲਜ ਦੇ ਵਿੱਚ ਜਿਹੜੀ ਕਾਊਂਟਿੰਗ ਹੋ ਰਹੀ ਆ, ਉਹਨਾਂ ਇਹ ਵੀ ਦੱਸਿਆ ਕਿ ਬਟਾਲਾ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਪੰਜ ਜਗ੍ਹਾ ਉਹਨਾਂ ਦੀ ਕਾਊਂਟਿੰਗ ਹੋ ਰਹੀ ਆ ਔਰ ਹਰ ਜਗ੍ਹਾ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਆ ਸਾਡੀ ਟੀਮ ਖੜੀ ਆ ਬੇਰਿੰਗ ਕਾਲਜ ਬਟਾਲਾ ਦੇ ਵਿੱਚ, ਜਿੱਥੇ SSP ਸਾਹਿਬ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੇ ਪੁਖਤਾ ਪ੍ਰਬੰਧ ਨੇ ਪੂਰੇ ਸੁਰੱਖਿਆ ਦੇ, ਇੱਥੇ ਕੋਈ ਵੀ ਸ਼ਰਾਰਤੀ ਅਨਸਰ ਨੂੰ ਇੱਥੇ ਕੋਈ ਵੀ ਗਲਤ ਕੰਮ ਨਹੀਂ ਕਰਨ ਦਿੱਤਾ ਜਾਏਗਾ। ਉਹਨਾਂ ਸਖਤ ਸ਼ਬਦਾਂ ਦੇ ਵਿੱਚ ਹਦਾਇਤ ਕੀਤੀ ਹੈ ਕਿ ਜਿਹੜਾ ਇੱਥੇ ਉਮੀਦਵਾਰ ਹੈ ਉਹੀ ਇੱਥੇ ਜਾਂ ਇੰਚਾਰਜ ਹੈ ਉਹੀ ਇੱਥੇ ਅੰਦਰ ਜਾਏਗਾ, ਨਹੀਂ ਤੇ ਉਹਨਾਂ ਨੇ ਬੇਰਿੰਗ ਕਾਲਜ ਦੇ ਲਾਗੋਂ ਲਾਗੋਂ ਵੀ ਜਿਹੜੀ ਹੈਗੇ ਆ ਲੋਕਾਂ ਨੂੰ ਪਿੱਛੇ ਜਾਣ ਲਈ ਕਹਿ ਦਿੱਤਾ ਗਿਆ ਆ। ਉਹਨਾਂ ਨੇ ਸਖਤ ਸ਼ਬਦਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕੀਤੀ ਹੈ ਕਿ ਕੋਈ ਵੀ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਆਓ, ਉਹਨਾਂ ਨੇ ਇਸ ਮੌਕੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਜੀ ਪੂਰੇ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਟੋਟਲ ਪੰਜ ਜਗ੍ਹਾ ਤੇ ਜਿਹੜੀ ਹੈਗੀ ਹੈ ਕਾਊਂਟਿੰਗ ਹੋ ਰਹੀ ਹੈ। ਜਿੱਦਾਂ ਤੁਹਾਨੂੰ ਪਤਾ ਹੈ ਕਿ ਜਿਹੜੇ ਸਾਡੇ ਇਲੈਕਸ਼ਨਸ ਹੋਏ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਬਲਾਕ ਸੰਮਤੀ ਦੇ, ਪੂਰੇ ਪੀਸਫੁਲ ਹੋਏ ਸੀ। ਅਸੀਂ ਕਾਊਂਟਿੰਗ ਸੈਂਟਰ ਤੇ ਵੀ ਜਿਹੜਾ ਪੂਰਾ ਪੁਖਤਾ ਪ੍ਰਬੰਧ ਕੀਤਾ ਹੈਗਾ। ਸਾਡੇ ਪੂਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ 10 ਜੀਓਜ਼ ਸਾਹਿਬਾਨ ਅਸੀਂ ਲਾਏ ਹੋਏ ਡਿਊਟੀ ਤੇ, ਤੇ 700 ਦੀ ਫੋਰਸ ਜਿਹੜੀ ਹੈਗੀ ਹੈ ਉਹ ਡਿਪਿਊਟਡ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੇ ਵੀ ਜਿਹੜਾ 300 ਦੀ ਫੋਰਸ ਅਸੀਂ ਬਟਾਲਾ ਦੇ ਵਿੱਚ ਡਿਪਿਊਟ ਕੀਤੀ ਹੈ। ਤੇ ਬਿਲਕੁਲ ਜੇ ਕੋਈ ਆਸੇ-ਪਾਸੇ ਇਕੱਠ ਹੋਇਆ ਸੀ, ਸਾਰਾ ਅਸੀਂ ਖਾਲੀ ਕਰਵਾਤਾ ਹੈ। ਤੇ ਜੇ ਕੋਈ ਸ਼ਰਾਰਤੀ ਅਨਸਰ ਇੱਥੇ ਆਂਦਾ ਹੈਗਾ ਤਾਂ ਅਸੀਂ ਪੂਰੀ ਉਸ ਤੇ ਸਖਤੀ ਕਰਾਂਗੇ ਤੇ ਜਿਹੜਾ ਇਹ ਪ੍ਰੋਸੈਸ ਹੈਗਾ ਇਹਨੂੰ ਪੂਰਾ ਪੀਸਫੁਲ ਕਰਵਾਵਾਂਗੇ। ਜਿੱਦਾਂ ਮੈਂ ਦੱਸਿਆ ਜੀ, ਟੋਟਲ ਪੰਜ ਜਗ੍ਹਾ ਦੇ ਉੱਤੇ ਅਸੀਂ 10 ਜੀਓ ਸਾਹਿਬਾਨ, ਜਿਹੜੇ ਸਾਡੇ ਨਾਲ ਐਸਪੀ ਸਾਹਿਬਾਨ ਤੇ ਸਬ ਡਿਵੀਜ਼ਨਲ ਡੀਐਸਪੀ ਵੀ ਨੇ, ਤੇ 700 ਦੇ ਕਰੀਬ ਜਿਹੜੀ ਫੋਰਸ ਹੈ ਉਹ ਅਸੀਂ ਡਿਪਿਊਟ ਕੀਤੀ ਹੈ। ਦੇਖੋ ਜੀ, ਇਹ ਮੈਂ ਦੱਸਾਂ ਕਿ ਜਿਹੜੇ ਪ੍ਰੋਸੈਸ ਦੇ ਵਿੱਚ ਇਨਵੋਲਵ ਸੀਗੇ, ਜਿਹੜੇ ਇਹਨਾਂ ਦੇ ਇੰਚਾਰਜ ਹੈਗੇ ਆ, ਉਹੀ ਅੰਦਰ ਜਾ ਸਕਦੇ ਆ। ਕੋਈ ਹੋਰ ਬੰਦਾ ਜਿਹੜਾ ਆਏਗਾ ਉਹਨੂੰ ਅਸੀਂ ਅੰਦਰ ਨਹੀਂ ਜਾਣ ਦੇਣਾ। ਤੁਸੀਂ ਆਸ-ਪਾਸ ਵੀ ਦੇਖੋ, ਜਿਹੜੇ ਇੱਥੇ ਸਾਰੇ ਖਲੋਤੇ ਸੀਗੇ ਉਹ ਵੀ ਅਸੀਂ ਇੱਥੋਂ ਕੱਢਤੇ ਹੈਗੇ। ਤਾਂ ਇਹ ਮੈਂ ਸਿੱਧਾ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਜੇ ਇੱਥੇ ਕੋਈ ਵੀ ਸ਼ਰਾਰਤੀ ਬੰਦਾ ਆਏਗਾ ਜਾਂ ਇਕੱਠ ਕਰੇਗਾ, ਜਿਹਦਾ ਅੰਦਰ ਕੰਮ ਨਹੀਂ ਹੈਗਾ, ਜਿਹਨੂੰ ਅਲਾਉਡ ਨਹੀਂ ਹੈਗਾ, ਤਾਂ ਅਸੀਂ ਉਹਦੇ ਖਿਲਾਫ ਵੀ ਸਖਤੀ ਕਰਾਂਗੇ।